ਇਹ ਜੀ ਮੇਰਾ ਸਾਥੀ ਹੈ ਡਾਕਟਰ ਜੋਗਾ ਸਿੰਘ ਦਾਲਮ, ਅੱਡੇ 'ਚ ਕੈਮਿਸਟ ਦੀ ਦੁਕਾਨ ਕਰਦਾ ਤੇ ਪਿਛਲੇ ਪੰਜ ਸਾਲਾਂ ਪਿੰਡ ਦੀ ਸਰਪੰਚੀ ਕੀਤੀ, ਬੰਦਾ ਬੜਾ ਵਧੀਆ ਨੇ ਡਿਵੈਲਪਮੈਂਟ ਕੀਤੀ ਹੈ। ਹੁਣ ਪਤਾ ਨਹੀਂ ਕੀ ਭਾਣਾ ਵਰਤਿਆ ਵਾ, ਕੌਣ ਇਹ ਆਇਆ ਵਾ, ਕੀ ਗੱਲਬਾਤ ਹੈ। ਮੈਂ ਤਾਂ ਪੂਰਾ ਪੁੱਛ ਰਿਹਾ, ਇਸ ਵੇਲੇ ਹਾਲਾਤ ਵੀ ਉਹਨਾਂ ਨੂੰ ਪੁੱਛਣ ਦੇ, ਪਰ ਮਾੜੀ ਗੱਲ ਹੈ, ਦਿਨ ਦਿਹਾੜੇ ਉੱਥੇ ਪਤਾ ਲੱਗਾ ਵੀ ਵਡਾਲੇ ਬਾਂਗਰ ਵੀ ਕੈਂਪਸ ਨੂੰ ਗੋਲੀ ਮਾਰੀ ਹੈ ਤੇ ਇੱਥੇ ਵੀ ਇਹਨੂੰ ਗੋਲੀ ਮਾਰੀ ਆ। ਤੇ ਲਾਅ ਐਂਡ ਆਰਡਰ ਦੀ ਹਾਲਾਤ, ਪੰਜਾਬ ਦਾ ਬੇੜਾ ਗਰਕ ਹੋ ਗਿਆ। ਪਤਾ ਨਹੀਂ ਮਾਨ ਸਾਹਿਬ ਕਿਹੜੀਆਂ ਗੱਲਾਂ 'ਚ ਫਿਰਦੇ ਨੇ, ਕਿਤੇ ਪੈਦਲ ਆਉਣ, ਫਿਰਨ ਬਾਜ਼ਾਰਾਂ 'ਚ ਫਿਰਨ, ਲੋਕਾਂ ਨੂੰ ਪੁੱਛਣ, ਬਟਾਲੇ ਦੇ ਦੁਕਾਨਦਾਰਾਂ ਦੇ ਅੰਦਰ ਘਰ ਵੜ ਕੇ ਪੁੱਛਣ ਵੀ ਕੀ ਕਿੰਨੀ ਕੁ ਫਿਰੌਤੀ ਦਿੱਤੀ। ਸੋ ਮਾਨ ਸਾਹਿਬ ਨੂੰ ਅਪੀਲ ਹੈ, ਮਾਨ ਸਾਹਿਬ ਜਾਗੋ, ਜੇ ਪੰਜਾਬ ਤੁਹਾਡੇ ਹਵਾਲੇ ਕੀਤਾ ਤੇ ਬਚਾਓ ਇਹਨੂੰ, ਮਰਵਾਓ ਨਾ, ਲੁਟਾਓ ਨਾ। ਤੇ ਰੱਬ ਦੀ ਮਿਹਰ ਹੋਈ ਆ, ਯਾਦ ਦਾ ਵੀ ਜਾਨ ਬਚ ਗਈ ਆ। ਗੋਲੀ ਪੱਗ ਦੇ ਵਿੱਚੋਂ ਸਿਰ ਨੂੰ ਖਹਿ ਕੇ ਚਲੇ ਗਈ ਹੈ। ਉਹਨਾਂ ਨੂੰ ਤਾਂ ਕੋਈ ਕਸਰ ਨਹੀਂ, ਪਰ ਰੱਬ ਹੀ ਇਹ ਬਚਾਤਾ, ਉਹਦੀ ਖੇਡ ਵੱਖਰੀ ਹੈ। ਬਚਾਉਣ ਵਾਲਾ ਵੀ ਤਗੜਾ, ਉਹਨੇ ਬਚਾਤਾ, ਉਹਦੇ ਰੱਬ ਦੇ ਸ਼ੁਕਰਗੁਜ਼ਾਰ।
ਗੱਲ ਹੋਈ ਕਿਸੇ ਦੇ ਪੁਲਿਸ ਅਧਿਕਾਰੀ ਨਾਲ ਕੋਈ ਗੱਲਬਾਤ ਹੋਈ?
ਕਿਸੇ ਮੈਂ ਐਸਐਚਓ ਨਾਲ ਗੱਲ ਕੀਤੀ ਸੀ, ਮੈਂ ਕਹਿੰਦਾ ਮੈਂ ਮੌਕੇ ਤੇ ਚੱਲਿਆ ਵਾਂ ਤੇ ਮੈਂ ਫਿਰ ਉਧਰ ਮੈਂ ਕੱਟ ਲਿਆ, ਮੈਂ ਭੱਜ ਕੇ ਇਹਦੇ ਕੋਲ ਹਸਪਤਾਲ ਆ ਗਿਆ ਵਾਂ।
ਡਾਕਟਰ ਗੁਰਲੀਨ। ਅਹ ਸਾਡੇ ਕੋਲ ਮਰੀਜ਼ ਆਇਆ ਜੀ ਤਕਰੀਬਨ ਇੱਕ ਪਚਵੰਜਾ ਤੇ ਐਮਰਜੈਂਸੀ ਵਿੱਚ, ਤੇ ਮਰੀਜ਼ ਦਾ ਨਾਮ ਅਹ, ਜੋਗਾ ਸਿੰਘ, ਤੇ ਪੇਸ਼ੈਂਟ ਨੂੰ ਇੱਕ ਗੋਲੀ ਤੇ ਸੱਜੀ ਬਾਂਹ ਤੇ ਮੋਢੇ ਦੇ ਕੋਲ ਹੈਗੀ ਹੈ ਲੱਗੀ, ਤੇ ਇੱਕ ਗੋਲੀ ਹੋ- ਅਹ, ਸਿਰ ਦੇ ਬਿਲਕੁਲ ਕੋਲ ਤੋਂ ਨਿਕਲ ਕੇ ਗਈ ਹੈ, ਉੱਥੇ ਵੀ ਸਿਰ ਤੇ ਜ਼ਖਮ ਹੈਗਾ ਹੈ ਤੇ ਬਲੀਡਿੰਗ ਕਾਫੀ ਹੈ। ਅਸੀਂ ਆਪਣੇ ਵੱਲੋਂ ਸਾਰਾ first aid emergency treatment patient ਨੂੰ ਦੇ ਕੇ ਤੇ ਪੇਸ਼ੈਂਟ ਨੂੰ ਹੁਣ ਅੱਗੇ ਅਹ, ਅੰਮ੍ਰਿਤਸਰ ਰੈਫਰ ਕੀਤਾ ਹੈ ਅਗਲੀ ਅਹ, ਇਲਾਜ ਲਈ।
ਕੀ ਹਾਲਾਤ ਲੱਗਦੇ ਪਏ?
ਦੇਖੋ ਜੀ, ਬਲੀਡਿੰਗ ਤੇ ਕਾਫੀ ਹੋਈ ਹੈ ਪੇਸ਼ੈਂਟ ਨੂੰ, ਤੇ ਆਪਣੇ ਵੱਲੋਂ ਅਸੀਂ ਜੋ ਵੀ ਫਸਟ ਏਡ ਟ੍ਰੀਟਮੈਂਟ ਪੇਸ਼ੈਂਟ ਨੂੰ ਸਟੇਬਲਾਈਜ਼ ਕਰਕੇ ਅੱਗੇ ਭੇਜਿਆ, ਤੇ ਥੋੜਾ ਹਾਲਤ ਸਿੱਖ ਹੀ ਹੈਗੀ ਆ।
ਜੋਗਾ ਸਿੰਘ ਸਰਪੰਚ ਸਾਬਕਾ ਦਾਲਮ ਕਾਂਗਰਸ ਪਾਰਟੀ ਵੱਲੋਂ ਨੇ।
ਅੱਛਾ ਜੀ।
ਇਹ ਤਾਂ ਮੈਡੀਕਲ ਸਟੋਰ ਹੈ।
ਅੱਛਾ ਜੀ, ਕੀ ਕਰਦੇ ਤੁਸੀਂ?
ਹਾਂਜੀ, ਅੱਡੇ ਇਹ ਇਹ ਜੀ ਹੁਣੇ ਜੇ ਅਸੀਂ ਇਕੱਠੇ ਆਏ ਸੀ ਤੇ ਇਹ ਆਪਣੇ ਕਲੀਨਿਕ ਤੇ ਬੈਠ ਗਏ ਸੀ ਮੈਡੀਕਲ ਸਟੋਰ ਤੇ, ਤੇ ਕੁਝ ਬਟਾਲੇ ਵੱਲੋਂ ਦੋ ਅਣਪਛਾਤੀ ਵਿ- ਵਿਅਕਤੀ ਆਏ ਆ ਬੁਲਟ ਮੋਟਰਸਾਈਕਲ ਤੇ। ਉਹਨਾਂ ਬੁਲਟ ਤੋਂ ਉਤਰਦਿਆਂ ਸਾਰੀ ਇਹਨਾਂ ਤੇ ਫਾਇਰਿੰਗ ਕਰਤੀ ਹੈ।
ਕਿੰਨੇ ਕਰਾਉਂਡ
ਕੋਈ ਚਾਰ ਕੁ ਰਾਉਂਡ ਕੀਤੇ ਆ।
ਕਿੰਨੇ ਦੇ ਕਿੰਨੇ ਲੱਗੇ?
ਹੁਣ ਸ਼ਾਇਦ ਇੱਕ ਜਾਂ ਦੋ ਇਹਨਾਂ ਤੇ ਲੱਗ ਗਏ ਆ, ਬਾਕੀ ਜਿਹੜੇ ਇੱਕ ਤੇ ਬਾਂਹ ਤੇ ਆ ਤੇ ਹੁਣ ਬਾਕੀ ਅਹ,
ਕੋਈ ਅਹ, ਕਿਸੇ ਨਾਲ ਕੋਈ ਲਾਗ ਡਾਟ ਜਾਂ ਫਿਰੌਤੀ?
ਨਹੀਂ, ਫਿਰੌਤੀ ਦਾ ਤੇ ਕੋਈ ਚੱਕਰ ਨਹੀਂ। ਲਾਗ ਡਾਟ ਤੁਹਾਨੂੰ ਪਤਾ ਸਰਪੰਚਾਂ ਦੀ ਆਮ ਤੌਰ ਤੇ ਚੱਲਦੀ ਰਹਿੰਦੀ ਆ, ਕੁਝ ਪਾਰਟੀਆਂ ਦੇ ਸੰਬੰਧ ਹੀ ਇਦਾਂ ਦੇ ਹੋ ਗਏ ਤੇ ਬਾਕੀ ਹੁਣ ਅਗਾਂਹ ਕਾਰਵਾਈ ਹੋਊਗੀ, ਫਿਰ ਪਤਾ ਲੱਗਣਾ ਵੀ ਕੀ ਹਿਸਾਬ ਕਿਤਾਬ।
ਹੂੰ। ਜਦੋਂ ਫਾਇਰ ਹੋਏ ਤੇ ਉੱਥੇ ਦੁਕਾਨ ਤੇ ਕੌਣ ਕੌਣ ਮੌਜੂਦ ਸੀ?
ਉਹ ਦੁਕਾਨ ਤੇ ਇਹ ਇਕੱਲੇ ਸੀ, ਇੱਕ ਇਹਨਾਂ ਦੇ ਨਾਲ ਕੰਪਾਊਂਡਰ ਸੀ, ਉਹ ਅੰਦਰ ਗਿਆ ਸੀ ਤੇ ਇਹਨਾਂ ਦੇ ਫਾਇਰ ਹੋ ਗਏ ਤੇ ਉਹ ਉਸੇ ਵੇਲੇ ਨਿਕਲ ਗਏ ਆ। ਉਸੇ ਵੇਲੇ ਅਸੀਂ ਤੇ ਬਟਾਲੇ ਸੀ, ਬਟਾਲੇ ਅੱਠ ਟਾਈਮ ਫਿਰ ਦੂਜਾ ਵੀਰ ਨੇ ਗੱਡੀ ਤੇ ਪਾ ਕੇ ਤੇ ਬਟਾਲੇ ਨੂੰ ਲੈਂਦੇ।
ਸਰ, ਉਹ ਕੈਮਰਾ ਵੀ
ਹਾਂਜੀ, ਸੀਸੀਟੀਵੀ ਕੈਮਰੇ ਹੈਗੇ ਆ ਉੱਥੇ, ਪਰ ਫਿਲਹਾਲ ਤਾਂ ਹੁਣ ਸੀਸੀਟੀਵੀ ਕੈਮਰੇ ਪੁਲਿਸ।